ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ ਸਾਰਿਆਂ ਨੂੰ। ਤੇ ਜੋ current situation ਚੱਲ ਰਹੀ ਹੈ, ਜੋ ਜ਼ਿਆਦਾ ਬਾਰ-ਬਾਰ ਪ੍ਰਮਾਣ ਦਿੱਤੇ ਜਾ ਰਹੇ ਆ ਕਿ ਭੱਟ ਵਹੀਆਂ ਦੇ ਵਿੱਚ ਇਦਾਂ ਲਿਖਿਆ, ਅਸਲੀ ਭੱਟ ਵਹੀਆਂ ਅੱਜ ਤੱਕ ਕਿਸੇ ਨੇ ਵੀ ਆਨਲਾਈਨ ਜਾਂ ਢੱਡਰੀਆਂ ਵਾਲੇ ਨੇ ਜਾਂ ਕਿਸੇ ਨੇ ਵੀ ਫੇਸਬੁੱਕ ਦੇ ਉੱਤੇ ਜਾਂ ਕਿਤੇ ਵੀ ਵੀਡੀਓ ਪਾ ਕੇ ਜਾਂ ਉਹਦੇ ਪ੍ਰੂਫ ਨਹੀਂ ਦਿਖਾਏ ਹਜੇ ਤੱਕ। ਤੇ ਜੋ ਇੰਟਰਨੈਟ ਤੇ ਲਿਖਿਆ ਹੋਇਆ, ਕਿਉਂਕਿ ਉਹ ਭੱਟ ਵਹੀਆਂ ਬਾਰੇ ਜੋ ਇੰਟਰਨੈਟ ਤੇ ਲਿਖਿਆ ਹੋਇਆ ਮੈਨੂੰ ਵੀ ਭੇਜਿਆ ਸੀਗਾ, ਜਿਹੜਾ ਇਹ ਬਾਰ-ਬਾਰ ਦੇ ਰਹੇ ਆ ਵੀ ਐਸਜੀਪੀਸੀ ਦੇ ਲਿਖਿਆ ਹੋਇਆ ਆ ਇਦਾਂ ਜੀ। ਤੇ ਉਹ ਜਿਹੜੀ ਐਸਜੀਪੀਸੀ ਦੀ ਵੈਬਸਾਈਟ ਆ, ਉਹਦੇ ਉੱਤੇ ਦੋ ਪੇਜ ਬਣੇ ਹੋਏ ਆ ਔਰ ਮੈਂ ਦੋਨੇ ਬਹੁਤ ਚੰਗੀ ਤਰ੍ਹਾਂ ਪੜ੍ਹੇ ਆ। ਤੇ ਇੱਕ ਦੇ ਉੱਤੇ ਲਿਖਿਆ ਹੋਇਆ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਸੋਲਾਂ ਸੌ ਇਕਾਹਠ ਦਾ ਆ ਤੇ ਗੁਰੂ ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਚਾਰਕ ਦੌਰੇ ਤੇ ਗਏ ਹੋਏ ਸੀਗੇ। ਪਰ ਜੇ ਤੁਸੀਂ ਉਹਨਾਂ ਦਾ ਹੀ ਦੂਜਾ ਪੇਜ ਪੜ੍ਹੋ, ਉਹਦੇ ਉੱਤੇ ਉਹੀ ਇਤਿਹਾਸ ਲਿਖਿਆ ਹੋਇਆ ਜੋ ਕਈ ਸਾਲਾਂ ਤੋਂ ਚੱਲਦਾ ਆ ਰਿਹਾ। ਤੇ situation ਇਹ ਆ ਵੀ ਪਹਿਲਾਂ ਤੇ ਉਹ ਭੱਟ ਵਹੀਆਂ ਅਸਲੀ ਸਾਹਮਣੇ ਲਿਆਉਣੀਆਂ ਚਾਹੀਦੀਆਂ ਜੋ ਹੱਥ ਲਿਖਤ ਨੇ, ਫਿਰ ਉਹਦੇ ਬਾਰੇ ਨਿਰਣਾ ਕੀਤਾ ਜਾ ਸਕਦਾ। ਤੇ ਸਾਰੀ ਦੁਨੀਆ ਨੂੰ ਇਹ ਪਤਾ ਵੀ ਗੁਰੂ ਸਾਹਿਬ ਜੀ ਦਾ ਜਿਹੜਾ ਅਵਤਾਰ ਆ ਉਹ ਸੋਲਾਂ ਸੌ ਛਿਆਹਠ ਦਾ ਆ ਤੇ ਸਤਾਰਾਂ ਸੌ ਅੱਠ ਦੇ ਵਿੱਚ ਗੁਰੂ ਸਾਹਿਬ ਜੀ ਸੱਚਖੰਡ ਨੂੰ ਜਾਂਦੇ ਆ। ਬਿਆਲੀ ਸਾਲ ਦੀ ਗੁਰੂ ਸਾਹਿਬ ਦੀ ਉਮਰ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆ ਹੁਣੇ ਹੀ ਦੋ ਕੁ ਸਾਲ ਹੋਏ ਆ, ਸਾਢੇ ਤਿੰਨ ਸੌ ਸਾਲਾ ਅਨੰਦਪੁਰ ਸਾਹਿਬ ਦਾ ਮਨਾਇਆ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜੀ ਅਨੰਦਪੁਰ ਸਾਹਿਬ ਵਾਲੀ ਥਾਂ ਆ ਉਹ ਲੈ ਕੇ ਜਦੋਂ ਗੁਰੂ ਬਣੇ ਆ ਉਹਦੇ ਤੋਂ ਬਾਅਦ, ਤੇ ਉਸ ਥਾਂ ਦਾ ਨਾਂ ਚੱਕ ਬੇਬੇ ਨਾਨਕੀ ਰੱਖਿਆ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਮਾਤਾ ਜੀ ਦੇ ਨਾਂ ਤੇ। ਤੇ ਗੁਰਗੱਦੀ ਮਿਲਣ ਤੋਂ ਬਾਅਦ ਗੁਰੂ ਸਾਹਿਬ ਜੀ ਪ੍ਰਚਾਰਕ ਦੌਰੇ ਤੇ ਜਾਂਦੇ ਆ ਤੇ ਫਿਰ ਉੱਥੇ ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਜੀ ਦਾ ਅਵਤਾਰ ਹੁੰਦਾ। ਉੱਥੇ ਮਾਤਾ ਜੀ ਦੀ ਕੁੱਖ ਹਰੀ ਹੋਣ ਵਾਲੀ ਸੀ ਤੇ ਗੁਰੂ ਸਾਹਿਬ ਜੀ ਉਹਨਾਂ ਨੂੰ ਜਿੱਥੇ ਪਟਨਾ ਸਾਹਿਬ ਤਖਤ ਬਣਿਆ ਹੋਇਆ ਉੱਥੇ ਹਵੇਲੀ ਸੀ, ਉੱਥੇ ਛੱਡ ਕੇ ਪ੍ਰਬੰਧ ਕਰਕੇ ਤੇ ਆਪ ਅੱਗੇ ਅਸਾਮ ਵੱਲ ਚਲੇ ਗਏ ਸੀ। ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਿਆ ਵਾਪਸ ਆਏ, ਫਿਰ ਗੁਰੂ ਸਾਹਿਬ ਨੇ ਪਰਿਵਾਰ ਨੂੰ ਵੀ ਪਹਿਲਾਂ ਆਪਣੇ ਅਨੰਦਪੁਰ ਸਾਹਿਬ ਪਹੁੰਚਣ ਤੋਂ ਭੇਜਿਆ ਤੇ ਫਿਰ ਬਾਅਦ ਚੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਪਹੁੰਚਦੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇ ਜਦੋਂ ਆਉਂਦੇ ਆ ਉੱਥੇ ਸ਼ਬਦ ਪੜ੍ਹਿਆ ਗਿਆ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਉਦੋਂ ਤੋਂ ਫਿਰ ਉਸ ਅਨੰਦਪੁਰ ਸਾਹਿਬ ਵਾਲੀ ਜਗ੍ਹਾ ਦਾ ਨਾਂ ਚੱਕ ਬੇਬੇ ਨਾਨਕੀ ਤੋਂ ਬਦਲ ਕੇ ਅਨੰਦਪੁਰ ਸਾਹਿਬ ਰੱਖਿਆ ਗਿਆ। ਇਹ ਇਤਿਹਾਸ ਜੋ ਹਜ਼ਾਰਾਂ ਸਾਲਾਂ ਤੋਂ ਤੁਰਿਆ ਆ ਰਿਹਾ। ਦੂਜੀ ਗੱਲ ਨੋਟ ਕਰਨ ਵਾਲੀ ਇਹ ਹੈ, ਜਿੰਨੇ ਵੀ ਇਤਿਹਾਸਕ ਗੁਰੂ ਘਰ ਬਣੇ ਆ ਉਹ ਸਿੱਖ ਰਾਜ ਵੇਲੇ ਬਣੇ ਆ ਤੇ ਸਿੱਖ ਰਾਜ ਵੇਲੇ ਮਹਾਰਾਜਾ ਰਣਜੀਤ ਸਿੰਘ ਦੇ ਆਰਡਰਾਂ ਦੇ ਅੰਡਰ ਬਣੇ ਆ ਤੇ ਉੱਥੇ ਜੋ ਵੀ ਇਤਿਹਾਸ ਲਿਖਿਆ ਗਿਆ ਉਹ ਸਿੱਖ ਰਾਜ ਦੇ ਵੇਲੇ ਦਾ ਲਿਖਿਆ ਹੋਇਆ, ਉਹਨਾਂ ਨੂੰ ਕੋਈ ਬਦਲ ਨਹੀਂ ਸਕਦਾ। ਜੇ ਬੋਰਡ ਬਦਲਦੇ ਵੀ ਆ ਤੇ ਹੂ ਬਹੂ ਉਹੀ ਅੱਖਰ ਲਿਖ ਕੇ ਲਾਉਣੇ ਪੈਂਦੇ ਆ, ਦੂਜੇ ਅੱਖਰ ਨਹੀਂ ਕੋਈ ਲਿਖ ਕੇ ਲਾ ਸਕਦਾ, ਅਦਲਾ ਬਦਲੀ ਉਹਦੇ ਵਿੱਚ ਨਹੀਂ ਹੋ ਸਕਦੀ।
ਤੇ ਇਸ ਕਰਕੇ ਜਿਵੇਂ ਕਹਿ ਲਈਏ ਵੀ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਦੇ ਵਿੱਚ ਇਹ ਵੀ ਲਿਖ ਦਿੱਤਾ ਗਿਆ ਵੀ ਜੋਤ ਨਹੀਂ ਜਗਾਈ ਜਾ ਸਕਦੀ ਜੀ, ਤੇ ਦਰਬਾਰ ਸਾਹਿਬ ਗੁਰੂ ਸਾਹਿਬ ਦੇ ਵੇਲੇ ਤੋਂ ਜੋਤ ਜਗਦੀ ਆ ਰਹੀ ਆ, ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਦਰਬਾਰ ਸਾਹਿਬ ਜਾ ਕੇ ਪਹਿਲਾਂ ਕਿਉਂ ਨਹੀਂ ਇਹ ਸਾਰਾ ਸਿਸਟਮ ਫਿਕਸ ਕਰਦਾ? ਕਿੰਨੇ ਸਾਲ ਹੋ ਗਏ, ਉੱਥੋਂ ਜੋਤ ਚੱਕ ਕੇ ਵਿਖਾਵੇ। ਜੋ ਇਤਿਹਾਸਕ ਸਥਾਨਾਂ ਤੇ ਮਰਜ਼ਾਦਾ ਚੱਲਦੀਆਂ ਆ ਰਹੀਆਂ ਨੇ, ਜੋ ਲਿਖਿਆ ਆ ਉਹ ਉਹਨਾਂ ਸਮਿਆਂ ਦਾ ਲਿਖਿਆ। ਜਿਵੇਂ ਦਰਬਾਰ ਸਾਹਿਬ ਜਦੋਂ ਸੋਨਾ ਲੱਗਿਆ, ਉਹ ਵੀ ਖਾਲਸੇ ਰਾਜ ਵੇਲੇ ਲੱਗਿਆ, ਤੇ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਸੇਵਾ ਕਰਾਈ ਆ ਤੇ ਉਹ ਜਿਹੜਾ ਸੋਨੇ ਦੇ ਨਾਲ ਉਕਰਿਆ ਹੋਇਆ ਮੂਲ ਮੰਤਰ ਸੀ, ਇਹ ਵੀ ਇਹਨਾਂ ਨੇ ਦੋ ਹਜ਼ਾਰ ਸਨ ਤੋਂ ਪਹਿਲਾਂ ਦੀ ਗੱਲ ਆ, ਜਦੋਂ ਉਹ ਬਦਲਿਆ ਸੀਗਾ ਸੋਨਾ, ਤੇ ਮੂਲ ਮੰਤਰ ਗੁਰਪ੍ਰਸਾਦ ਤੱਕ ਲਿਖ ਕੇ ਲਾਉਣਾ ਚਾਹੁੰਦੇ ਸੀਗੇ, ਪਰ ਜਦੋਂ ਸੰਗਤ ਨੂੰ ਪਤਾ ਲੱਗਾ ਬਹੁਤ ਰੌਲਾ ਪਿਆ ਔਰ ਕਿਸੇ ਨੇ ਲੱਗਣ ਨਹੀਂ ਦਿੱਤਾ। ਹੂਬਹੂ ਜੋ ਕੁਝ ਪਹਿਲਾਂ ਲਿਖਿਆ ਸੀ ਉਹੀ ਇਹਨਾਂ ਨੂੰ ਲਿਖ ਕੇ ਲਾਉਣਾ ਪਿਆ। ਪਰ ਪੇਪਰਾਂ ਦੇ ਵਿੱਚ ਜਿਹੜੀ ਐਸਜੀਪੀਸੀ ਦੀ ਮਰਜ਼ਾਦਾ ਬਣਾਈ, ਉਹਨਾਂ ਦੇ ਵਿੱਚ ਇਹਨਾਂ ਨੇ ਮੂਲ ਮੰਤਰ ਬਦਲਿਆ ਹੋਇਆ। ਸੋ ਇਹ ਖਿਲਵਾੜ ਕਿਉਂ ਹੋ ਰਹੇ ਆ? ਐਸਜੀਪੀਸੀ ਗੋਰਿਆਂ ਦੇ ਵੇਲੇ ਬਣੀ ਸੀ ਤੇ ਗੋਰਿਆਂ ਦੇ ਵੇਲੇ ਦਾ ਕਾਨੂੰਨ ਹੈ, ਐਸਜੀਪੀਸੀ ਨੂੰ ਜਦੋਂ ਮਰਜ਼ੀ ਅੰਮ੍ਰਿਤਸਰ ਦਾ ਡੀਸੀ ਭੰਗ ਕਰ ਸਕਦਾ ਤੇ ਸਾਰਾ ਪੈਸਾ ਆਪਣੇ ਅੰਡਰ ਜ਼ਬਤ ਕਰ ਸਕਦਾ। ਤੇ ਉਦੋਂ ਦਾ ਕਾਨੂੰਨ ਆ, ਇਹਨਾਂ ਨੂੰ ਸਰਕਾਰ ਦੇ ਅਧੀਨ ਚੱਲਣਾ ਹੀ ਪੈਣਾ। ਸਾਰੇ ਹੀ ਕਹਿੰਦੇ ਆ ਜੀ ਇਹ ਸਰਕਾਰੀ ਆ, ਬਾਦਲ ਮਿੰਟ ਕੁ ਬਾਅਦ ਜਥੇਦਾਰ ਬਦਲਦਾ ਆ, ਪਹਿਲਾਂ ਟੌਹੜਾ ਵੀ ਬਦਲਦਾ ਰਿਹਾ, ਤੇ ਜਿੱਦਾਂ ਇਹਨਾਂ ਨੂੰ ਉੱਤੋਂ ਸਰਕਾਰ ਦੇ ਆਰਡਰ ਆਉਂਦੇ ਉਦਾਂ ਇਹ ਕਰਦੇ ਆ। ਤੇ ਮੇਨ ਵੱਡੀ ਪ੍ਰੋਬਲਮ ਇਸ ਵੇਲੇ ਸਿੱਖਾਂ ਦੇ ਉੱਤੇ ਇਹ ਬਣੀ ਹੋਈ ਆ ਵੀ ਜਿਹੜਾ ਉੱਤੋਂ ਆਰਡਰ ਇਹ ਆ ਰਿਹਾ ਵੀ ਸਿੱਖ ਇਤਿਹਾਸ ਦੇ ਵਿੱਚ ਤਬਦੀਲੀਆਂ ਕੀਤੀਆਂ ਜਾਣ, ਫਿਰ ਦੋ ਧੜੇ ਬਣ ਜਾਣਗੇ ਜਿਹੜੇ ਨਵੇਂ ਇਤਿਹਾਸ ਨੂੰ ਪ੍ਰਮੋਟ ਕਰਨਗੇ ਤੇ ਕੁਝ ਜਿਹੜੇ ਜੋ ਗੁਰੂ ਸਾਹਿਬਾਂ ਦੇ ਵੇਲੇ ਤੋਂ ਤੁਰਿਆ ਆ ਰਿਹਾ ਜਾਂ ਸਿੱਖ ਰਾਜ ਵੇਲੇ ਜਿਹੜੇ ਇਤਿਹਾਸ ਲਿਖੇ ਗਏ ਆ, ਜੋ ਮਹਾਰਾਜਾ ਰਣਜੀਤ ਸਿੰਘ ਨੇ ਹੋਰਾਂ ਨੇ ਲਿਖਵਾਏ ਆ, ਵੀ ਕੁਝ ਉੱਤੇ ਲੜੇ ਰਹਿਣਗੇ ਤੇ ਇਹ ਆਪਸ ਦੇ ਵਿੱਚ ਲੜ ਲੜ ਕੇ ਮਰਨ, ਇਹਨਾਂ ਦਾ ਸ਼ੀਆਂ ਸੁੰਨੀਆਂ ਵਾਲਾ ਕੰਮ ਬਣੇ, ਜਿਵੇਂ ਮੁਸਲਮਾਨ ਲੜ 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 ਕੇ ਮਰ ਰਹੇ ਆ। ਤੇ ਉਹ ਜਿਹੜੀ situation ਆ ਅੱਜ ਸਾਡੇ ਵਿੱਚ ਸਿੱਖਾਂ ਦੇ ਵਿੱਚ ਬਣੀ ਹੋਈ ਆ, ਤੇ ਸਾਨੂੰ ਲੋੜ ਆ ਸਾਰਿਆਂ ਨੂੰ ਸਾਵਧਾਨ ਹੋਣ ਦੀ। ਇਹ ਦੂਜੇ ਤੀਜੇ ਕਹਿੰਦੇ ਤੇ ਬਹੁਤ ਆ ਜੀ ਲੜਾਈ ਪੈ ਗਈ ਜੀ ਜਦੋਂ ਕੋਈ ਮਾੜੀ ਜੀ ਗੱਲ ਹੁੰਦੀ ਆ, ਪਰ ਇਹ ਲੜਾਈ ਦੀ ਸ਼ੁਰੂਆਤ ਕੀਤੀ ਕਿਹਨੇ ਆ? ਜਿਹੜਾ ਨਵਾਂ ਇਤਿਹਾਸ ਆ ਜਾਂ ਜਿਹੜੀਆਂ ਨਵੇਂ ਵਿਦਵਾਨ ਉੱਠੇ ਆ, ਜਿਹੜੇ ਹਰ ਕੋਈ ਗੱਲ ਨਵੇਂ ਢੰਗ ਨਾਲ ਕਰਨਾ ਚਾਹੁੰਦੇ ਆ, ਇਹਨਾਂ ਨੂੰ ਬੰਦਾ ਪੁੱਛੇ ਵੀ ਤੁਸੀਂ ਵਿੱਦਿਆ ਜਦੋਂ ਲਈ ਆ, ਜਿਹੜੇ ਮਿਸ਼ਨਰੀ ਕਾਲਜ ਜਾਂ ਦੂਜੇ ਤੀਜੇ ਤੇ ਹੁਣ ਖੁੱਲੇ ਆ, ਕਿਤਾਬਾਂ ਜਿਹੜੀਆਂ ਲਿਖੀਆਂ ਗਈਆਂ ਹੁਣ ਹੁਣ ਲਿਖੀਆਂ ਨੇ, ਠੀਕ ਆ ਜੀ। ਸੋ ਕਈ ਜਣੇ ਜਿਹੜੇ ਕਹਿੰਦੇ ਆ ਢੱਡਰੀਆਂ ਵਾਲੇ ਦੇ ਜਾਂ ਹੋਰਨਾਂ ਦੇ ਪ੍ਰਚਾਰਕ ਜਾਂ ਨਾਲ ਦੇ ਸਪੋਰਟਰ ਵੀ ਇਹਨਾਂ ਨੂੰ ਗਿਆਨ ਕੋਈ ਨਹੀਂ। ਮੈਂ ਚੈਲੰਜ ਕਰਦਾ, ਮੇਰੇ ਨਾਲ ਇੱਕ ਸਿੰਘ ਹੋਰ ਹੋਊਗਾ, ਮੈਂ ਇੱਥੇ ਅਮਰੀਕਾ 'ਚ ਰਹਿਣਾ ਤੇ ਮੈਂ ਲਾਈਵ ਹੁੰਨਾ ਸਕਾਈਪ ਤੇ, ਤੇ ਢੱਡਰੀਆਂ ਵਾਲਾ ਆਪਣੇ ਜਿੰਨੇ ਵੀ ਵਿਦਵਾਨ ਆ ਲੈ ਕੇ ਲਾਈਵ ਹੋਵੇ, ਭਾਵੇਂ ਸਾਰੇ ਮਿਸ਼ਨਰੀ ਇਕੱਠੇ ਕਰ ਲਵੇ, ਅਸੀਂ ਇਧਰੋਂ ਦੋ ਬੰਦਿਆਂ ਤੋਂ ਵੱਧ ਕੋਈ ਗੱਲ ਨਹੀਂ ਕਰੂਗਾ। ਹਰ ਸਵਾਲ ਦਾ, ਹਰ ਕਿਸੇ ਗੱਲ ਦਾ ਜਵਾਬ ਦੇਵਾਂਗੇ। ਫਿਰ ਜਿਹੜਾ ਤੁਹਾਨੂੰ ਲੋਕਾਂ ਨੂੰ ਮੈਨੀਪੂਲੇਟ ਕਰਦੇ ਆ।
ਇਹ ਕਹਿ ਕੇ ਵੀ ਗੁਰਬਾਣੀ ਦੇ ਵਿੱਚ ਤੇ ਆਹ ਲਿਖਿਆ, ਇੱਕ ਇੱਕ ਦੋ ਦੋ ਪੰਕਤੀਆਂ ਕਰਕੇ ਤੁਹਾਨੂੰ ਦੱਸ ਕੇ ਮੈਨੀਪੂਲੇਟ ਕਰਦੇ ਆ। ਉਹਦੇ ਤੇ ਮੈਂ ਕੱਲ੍ਹ ਵਾਲੇ ਦਿਨਾਂ ਦੇ ਵਿੱਚ ਵੀਡੀਓ ਬਣਾਉਂਗਾ, ਉਹ ਪੰਕਤੀਆਂ ਵੀ ਤੁਹਾਡੇ ਸਾਹਮਣੇ ਰੱਖੂੰਗਾ, ਕਿਉਂਕਿ ਹੁਣ ਮੈਂ ਲਾਈਵ ਤੇ ਰੱਖ ਨਹੀਂ ਸਕਦਾ। ਉਹ ਬਿਲਕੁਲ ਤੁਹਾਨੂੰ ਸਾਹਮਣੇ ਦਿਖਾਵਾਂਗੇ ਵੀ ਉਹਦੇ ਅਰਥ ਵੀ ਦਿਖਾਵਾਂਗੇ ਵੀ ਗੁਰੂ ਸਾਹਿਬ ਨੇ ਕੀ ਲਿਖਿਆ ਸੀ, ਉਹ ਸ਼ਬਦ ਦਾ ਮਨੋਰਥ ਕੀ ਸੀ ਤੇ ਇਹ ਉਹ ਸ਼ਬਦ ਦੇ ਅਰਥ ਕੱਢ ਕੇ ਕਿੱਦਾਂ ਤੁਹਾਨੂੰ ਬੇਵਕੂਫ ਬਣਾਉਂਦੇ ਆ। ਉਹ ਸਾਰਾ ਕੁਝ ਇਹਨਾਂ ਦਾ ਪਰਦਾ ਜਿਹੜਾ ਫਾਸ਼ ਆ, ਆਉਣ ਵਾਲੇ ਦਿਨਾਂ ਦੇ ਵਿੱਚ ਵੀਡੀਓਜ਼ ਦੇ ਵਿੱਚ ਕੀਤਾ ਜਾਵੇਗਾ। ਤੇ ਬਾਕੀ ਜਿਵੇਂ ਹੁਣ ਇਹ ਕੁਝ ਪੰਕਤੀਆਂ ਲੈ ਕੇ ਕਹਿ ਦਿੰਦੇ ਆ ਵੀ ਲੋੜ ਨਹੀਂ ਜੀ ਭਗਤੀ ਜੀ, ਤੇ ਜਿਹੜਾ ਮਹਾਰਾਜ ਸਾਹਿਬ ਨੇ ਬਾਰ-ਬਾਰ ਗੁਰਬਾਣੀ 'ਚ ਲਿਖਿਆ, ਸਾਸ ਸਾਸ ਸਿਮਰੋ ਗੋਬਿੰਦ, ਆਉਂਦੇ ਜਾਂਦੇ ਸਾਹ ਦੇ ਨਾਲ ਪਰਮੇਸ਼ਰ ਸਿਮਰੋ, ਜਬ ਲਗ ਤਬ ਲਗ ਪ੍ਰਾਣੀ ਤਿਸੇ ਸਰੇਵੋ, ਜਬ ਲਗ ਘਟ ਮੈਂ ਸਾਸਾ, ਵੀ ਜਿੰਨਾ ਚਿਰ ਇਹ ਸਰੀਰ ਦੇ ਵਿੱਚ ਸਵਾਸ ਆ ਓਨਾ ਚਿਰ ਪਰਮੇਸ਼ਰ ਦਾ ਸਿਮਰਨ ਕਰ। ਇਹ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਸੰਗਤ ਨੂੰ ਕੌਣ ਦੱਸੇਗਾ? ਇਹ ਕੋਈ ਹੋਰ ਪ੍ਰਚਾਰਕ ਦੱਸਣਗੇ ਜਾਂ ਉਹ ਇਹਨਾਂ ਨੂੰ ਪਚਦੀਆਂ ਨਹੀਂ, ਇਹ ਆਪ ਨਹੀਂ ਕਰਦੇ? ਕਿਉਂਕਿ ਇਹ ਜਿਹੜੇ ਨਵੇਂ ਪ੍ਰਚਾਰਕ ਉੱਠੇ ਆ, ਪੁਰਾਣੇ ਜਿਹੜੇ ਪ੍ਰਚਾਰਕ ਹੁੰਦੇ ਸੀ ਜਦੋਂ ਕਿਤੇ ਪ੍ਰਚਾਰ ਕਰਨ ਜਾਂਦੇ ਸੀ, ਲੋਕੀ ਉਹਨਾਂ ਦਾ ਜੀਵਨ ਦੇਖਦੇ ਸੀਗੇ ਵੀ ਇਹ ਕਿੰਨੀ ਕੁ ਬਾਣੀ ਪੜ੍ਹਦਾ, ਕਿੰਨਾ ਕੁ ਨਾਮ ਅਭਿਆਸ ਕਰਦਾ, ਕਿੰਨਾ ਕੁ ਜੁੜਿਆ ਹੋਇਆ। ਅੱਜ ਕੱਲ੍ਹ ਇਹ ਕਰਦੇ ਨਹੀਂ, ਤੇ ਇਸ ਕਰਕੇ ਸਾਰਿਆਂ ਨੂੰ ਯਾਨੀ ਕਿ ਉੱਦਾਂ ਦਾ ਹੀ ਸਿਸਟਮ ਬਣਾ ਕੇ ਦਿਖਾਉਣਾ ਚਾਹੁੰਦੇ ਆ ਵੀ ਗੁਰੂ ਸਾਹਿਬ ਵੀ ਸਾਡੇ ਵਰਗੇ ਸੀ, ਬਸ ਉਹ ਪ੍ਰਚਾਰ ਹੀ ਕਰਦੇ ਸੀ, ਉਹਨਾਂ ਦੀ ਕੋਈ ਸਿਮਰਨ ਭਗਤੀ ਨਹੀਂ ਸੀ ਤੇ ਨਾ ਹੀ ਕਿਸੇ ਪ੍ਰਚਾਰ ਦੀ ਲੋੜ ਆ। ਤੇ ਜਿਹੜੀ ਬਾਕੀ ਗੁਰੂ ਗ੍ਰੰਥ ਸਾਹਿਬ ਲਿਖਿਆ ਆ ਉਹਦੇ ਬਾਰੇ ਕੌਣ ਸੰਗਤ ਨੂੰ ਦੱਸੇਗਾ? ਜਿਹੜਾ ਬਾਰ-ਬਾਰ ਗੁਰਬਾਣੀ ਕਹਿੰਦੀ ਆ, ਆਉਣ ਵਾਲੇ ਦਿਨਾਂ 'ਚ ਮੈਂ ਸਾਰੇ ਸ਼ਬਦ ਉਹ ਸਾਹਮਣੇ ਰੱਖਾਂਗਾ ਜਿਹੜੇ ਸ਼ਬਦ ਇਹ ਬਾਰ-ਬਾਰ ਕਹਿੰਦੇ ਆ ਵੀ ਆਹ ਵੇਖੋ ਜੀ ਆਹ ਸ਼ਬਦ ਦਾ ਆਹ ਅਰਥ ਆ, ਇੱਕ ਇੱਕ ਲਾਈਨ ਲੈ ਕੇ ਉਹ ਸ਼ਬਦ ਦੇ ਪੂਰੇ ਅਰਥ ਤੁਹਾਡੇ ਸਾਹਮਣੇ ਰੱਖੇ ਜਾਣਗੇ ਸਕਰੀਨ ਦੇ ਉੱਤੇ, ਤੁਸੀਂ ਆਪ ਦੇਖਿਓ ਵੀ ਉਹਨਾਂ ਦੇ ਅਰਥ ਕੀ ਆ ਤੇ ਇਹ ਉਹਨਾਂ ਦੇ ਅਰਥ ਇੱਕ ਇੱਕ ਪੰਕਤੀ ਲੈ ਕੇ ਕਿੱਦਾਂ ਤੁਹਾਨੂੰ ਕੱਢ ਕੇ ਤੇ ਬੇਵਕੂਫ ਬਣਾਉਂਦੇ ਆ। ਅੱਜ ਇੰਨੀਆਂ ਕੁ ਬੇਨਤੀਆਂ ਹੀ ਪ੍ਰਵਾਨ ਕਰਨੀਆਂ, ਬੋਲਦਿਆਂ ਤਾਂ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ ਤੇ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।